ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਇਸ ਵਕਤ ਅਸੀਂ ਮੌਜੂਦ ਹਾਂ ਜੀ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ, ਜਿੱਥੇ ਤੁਸੀਂ ਵੇਖ ਹੀ ਸਕਦੇ ਹੋ ਕਿ ਅੱਜ, ਠੀਕ ਹੈ ਜੀ, ਬਹੁਤ ਵਧੀਆ। ਇਹ ਅੱਜ ਰੈਣ ਸਵਾਈ ਕੀਰਤਨ ਵਿਖਿਆਨ, ਦੋ ਦਿਨਾਂ ਦੀ ਭਾਰੀ ਬਾਰਿਸ਼ ਤੋਂ ਬਾਅਦ ਇੱਕ ਵਾਰ ਫੇਰ ਸੰਗਤਾਂ ਦਾ ਇੱਕ ਵੱਡਾ ਇਕੱਠ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਅ, ਤੁਸੀਂ ਵੇਖ ਸਕਦੇ ਹੋ, ਕਿਉਂਕਿ ਅੱਜ ਰੈਣ ਸਵਾਈ ਕੀਰਤਨ ਵਿਖਿਆਨ ਹੋਣੇ ਨੇ। ਇਹ ਦੂਰ ਦਰਾਡੇ ਇਲਾਕਿਆਂ ਤੋਂ ਰਾਗੀ, ਢਾਡੀ, ਕੀਰਤਨੀਏ ਅਤੇ ਹੋਰ ਵੱਖ-ਵੱਖ ਸ਼ਖਸੀਅਤਾਂ ਵੱਲੋਂ ਅੱਜ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਆ ਕੇ ਇੱਥੇ ਨਤਮਸਤਕ ਵੀ ਹੋਣਾ ਹੈ ਅਤੇ ਗੁਰਬਾਣੀ ਦੀ ਵਿਆਖਿਆ ਵੀ ਕੀਤੀ ਜਾਣੀ ਹੈ। ਇਹ ਇੱਕ ਝਲਕ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ। ਸੋ ਤੁਸੀਂ ਵੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚ ਰਹੀਆਂ ਨੇ। ਦੋ ਦਿਨ ਵੱਡੀ ਬਾਰਿਸ਼, ਭਾਰੀ ਬਾਰਿਸ਼ ਦੇ ਮੱਦੇਨਜ਼ਰ ਸੰਗਤਾਂ ਬੇਸ਼ੱਕ ਇਸ ਸਥਾਨ ਦੇ ਉੱਤੇ ਨਹੀਂ ਪਹੁੰਚ ਸਕੀਆਂ, ਪਰ ਅੱਜ ਅਖੀਰਲੇ ਦਿਨ ਗੱਲ ਕਰੀਏ ਆਪਾਂ, ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਪਹੁੰਚ ਰਹੀਆਂ ਨੇ। ਬੱਸਾਂ, ਟਰਾਲੀਆਂ, ਟਰੈਕਟਰਾਂ ਦੇ ਦੁਆਰਾ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਇੱਥੇ ਅੱਜ ਪਹੁੰਚ ਰਹੀਆਂ ਨੇ। ਸੋ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਅੱਜ ਦਿਨ, ਅੱਜ ਦੀ ਰਾਤ, ਕੱਲ੍ਹ ਦਾ ਦਿਨ ਵਧੀਆ ਰਹੇ, ਤਾਂ ਜੋ ਜਿਹੜਾ ਵੀ ਪ੍ਰੋਗਰਾਮ ਇੱਥੇ ਗੁਰਦੁਆਰਾ ਸਾਹਿਬ ਵਿਖੇ ਉਲੀਕਿਆ ਗਿਆ, ਸੰਗਤਾਂ ਉਸ ਦਾ ਆਨੰਦ ਮਾਣ ਸਕਣ। ਔਰ ਤੁਸੀਂ ਵੇਖ ਹੀ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਜਿਹੜੀਆਂ ਨੇ ਸੰਗਤਾਂ ਪਹੁੰਚ ਰਹੀਆਂ ਨੇ, ਔਰ ਸੇਵਕਾਂ ਵੱਲੋਂ, ਸੇਵਾਦਾਰਾਂ ਵੱਲੋਂ ਵੱਡੇ ਪੁਖਤਾ ਜਿਹੜੇ ਪ੍ਰਬੰਧ ਨੇ ਉਹ ਵੀ ਅ, ਕੀਤੇ ਗਏ ਨੇ ਅੱਜ ਇੱਥੇ। ਔਰ ਵੱਡਾ ਇਕੱਠ ਹੋਣ ਦੀ ਸੰਭਾਵਨਾ ਇੱਥੇ, ਸੰਗਤਾਂ ਦਾ ਵੱਡਾ ਇਕੱਠ। ਇਹ ਇਧਰਲੇ ਪਾਸੇ ਸਾਈਕਲ ਸਟੈਂਡ।
ਗੱਲ ਕਰੀਏ ਇੱਥੇ ਸੰਗਤਾਂ ਵੱਲੋਂ ਵੱਖ-ਵੱਖ ਵਸਤਾਂ ਦੇ ਜਿਹੜੇ ਲੰਗਰ ਨੇ ਉਹ ਲਗਾਏ ਗਏ ਨੇ। ਸੋ ਰੱਬ ਮਿਹਰ ਕਰੇ, ਥੋੜੀ ਥੋੜੀ ਬੂੰਦਾ ਬਾਂਦੀ ਥੋੜੀ ਥੋੜੀ ਸ਼ੁਰੂ ਵੀ ਹੋ ਚੁੱਕੀ ਆ। ਔਰ ਤੁਸੀਂ ਵੇਖ ਸਕਦੇ ਹੋ ਕਿ ਜਰਗ ਦੀਆਂ ਸੰਗਤਾਂ ਦੇ ਵੱਲੋਂ ਵੀ ਜਿਹੜੇ ਇੱਥੇ ਵੱਡੇ ਲੰਗਰਾਂ ਦੀਆਂ ਸੇਵਾਵਾਂ ਇੱਥੇ ਨਿਭਾਈਆਂ ਜਾ ਰਹੀਆਂ ਨੇ। ਨੌਜਵਾਨ ਜੁੜੇ ਹੋਏ ਨੇ ਇੱਥੇ। ਔਰ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਬੀਬੀਆਂ ਨੇ ਇੱਥੇ ਭਾਂਡਿਆਂ ਦੀਆਂ, ਬਰਤਨਾਂ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਦੇ ਰਹੀਆਂ ਨੇ।
ਪਾਣੀ ਦੇ ਬਾਰੇ ਹੁੰਦਾ ਤਪਦਾ ਪਰਪਕਾਰ, ਜੇ ਪਾਣੀ ਤਪਦਾ ਠੰਡਾ ਤੇ ਤਾਂ ਹੀ ਪਰਪਕਾਰ, ਤੇ ਜੇ ਤਪਦਾ।
ਔਰ ਇੱਥੇ ਗੱਲ ਕਰੀਏ ਆਪਾਂ, ਠੰਡੇ ਦੁੱਧ ਦੀ ਛਬੀਲ ਲਗਾਈ ਗਈ ਆ ਸੇਵਾਦਾਰਾਂ ਵੱਲੋਂ। ਹਾਂਜੀ, ਕਿਹੜਾ ਕਿਹੜਾ ਪਿੰਡ ਆ ਬਾਬਾ ਜੀ?
ਗੁੱਜਰਵਾਲ ਦੇ ਮੁੰਡੇ।
ਗੁੱਜਰਵਾਲ, ਠੀਕ ਹੈ, ਠੀਕ ਹੈ ਜੀ। ਔਰ ਸੰਗਤਾਂ ਦੇ ਜ਼ਿਆਦੇ ਇਕੱਠ ਨੂੰ ਦੇਖਦੇ ਹਾਂ ਜਿੱਥੇ ਥਾਂ ਥਾਂ ਦੇ ਉੱਤੇ ਗੁਰਦੁਆਰਾ ਸਾਹਿਬ ਵਿਖੇ ਲੰਗਰ ਹਾਲ ਜਿਸ ਤਰ੍ਹਾਂ ਹੋ ਗਏ ਜਾਂ ਹੋਰ ਵੱਖ-ਵੱਖ ਥਾਵਾਂ ਦੇ ਉੱਤੇ ਵੱਡੀਆਂ ਸਕਰੀਨਾਂ ਵੀ ਲਗਾਈਆਂ ਗਈਆਂ ਨੇ, ਤਾਂ ਜੋ ਜਿਹੜੀਆਂ ਸੰਗਤਾਂ ਨੇ ਇੱਥੇ ਕੀਰਤਨ ਵਿਖਿਆਨ ਦਾ ਵੀ ਆਨੰਦ ਲੈ ਸਕਣ। ਕਿਉਂਕਿ ਗੱਲ ਕਰੀਏ ਆਪਾਂ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਲੰਗਰਾਂ ਦੀਆਂ ਸੇਵਾਵਾਂ ਵੀ ਇੱਥੇ ਸੰਗਤਾਂ ਵੱਲੋਂ, ਸੇਵਾਦਾਰਾਂ ਵੱਲੋਂ ਚੱਲ ਰਹੀਆਂ ਨੇ। ਵੱਖ-ਵੱਖ ਵਸਤਾਂ ਦੇ ਲੰਗਰ ਚੱਲ ਰਹੇ ਨੇ। ਸੋ ਗੱਲ ਕਰੀਏ ਇੱਥੇ ਆਪਣੇ ਸੇਵਾਦਾਰਾਂ ਵੱਲੋਂ ਇੱਕ ਇੱਕ ਕਾਹਦਾ ਲੰਗਰ ਹੈ ਜੀ?
ਕਾਫੀ ਦਾ ਬਾਈ।
ਕੌਫੀ ਦਾ।
ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ?
ਵੀਹਪੁਰ ਜੀ।
ਵੀਹਪੁਰ।
ਹਾਂਜੀ ਹਾਂਜੀ।
ਵੀਹਪੁਰ ਤੋਂ ਆਪਣੇ ਵੀਰਾਂ ਵੱਲੋਂ ਲਾਇਆ ਗਿਆ ਕੌਫੀ ਦਾ ਲੰਗਰ ਨਿਰੰਤਰ ਚੱਲ ਰਿਹਾ ਜੀ, ਕਿਉਂਕਿ ਇਹ ਜਿਹੜੇ ਵੀਰ ਨੇ ਇਹ ਹਰ ਸਾਲ ਇਹ ਲੰਗਰ ਇੱਥੇ ਲਗਾਉਂਦੇ ਨੇ ਵੀਹਪੁਰ ਦੀਆਂ ਸੰਗਤਾਂ।
ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ, ਜਿੱਥੇ ਸੰਤ ਬਾਬਾ ਈਸਰ ਸਿੰਘ ਮਹਾਰਾਜ ਜੀ ਨੂੰ ਭਾਵਪੂਰਨ ਸ਼ਰਧਾਂਜਲੀਆਂ ਦਿੱਤੀਆਂ ਜਾ ਰਹੀਆਂ ਨੇ ਸੰਗਤਾਂ ਵੱਲੋਂ। ਵੱਡੀ ਗਿਣਤੀ ਦੇ ਵਿੱਚ ਕਾਫੀ ਲੰਮੇ ਸਮੇਂ ਬਾਅਦ ਜਿਹੜੀਆਂ ਸੰਗਤਾਂ ਦਾ ਇੰਨਾ ਜਿਹੜਾ ਇਕੱਠ ਦੇਖਿਆ। ਬੇਸ਼ੱਕ ਦੋ ਦਿਨ ਬਾਰਿਸ਼ ਹੁੰਦੀ ਰਹੀ ਆ, ਪਰ ਫਿਰ ਵੀ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਅੱਜ ਪੁੱਜੀਆਂ ਨੇ।
ਤੇ ਫਲ ਦਿੰਦਾ, ਅੰਗੂਰੇ ਨਹੀਂ ਮਾਰਦਾ, ਫਲ ਦੇ ਵੱਟ ਹੁੰਦਾ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ,
ਅੱਗੇ ਭਾਈ ਸਾਹਿਬ ਸ਼ੇਰ ਅੰਦਰ ਵਰਤਦਾ ਲੋਹ ਤਰ੍ਹਾਂ।
ਜਿਨ੍ਹਾਂ ਦੀ ਪੰਜਾਹਵੀਂ ਬਰਸੀ ਇੱਥੇ ਮਨਾਈ ਜਾ ਰਹੀ ਆ।
ਕਹਿੰਦੇ ਜਿਹੜਾ ਲੋਹਾ ਪਾਰੇ ਦੇ ਕੁਹਾੜੇ ਦੇ ਰੂਪ ਵਿੱਚ ਉਹਦੇ ਟੁਕੜੇ ਕਰ ਦਿੰਦਾ ਔਰ ਉਸ ਨੂੰ ਕਰਦਾ, ਉਹਦੇ ਸਰੀਰ ਬਾਲੇ ਬਣ ਜਾਂਦੇ ਆ, ਉਹਦਾ ਬੇੜਾ ਬਣ ਜਾਂਦਾ ਹੈ।
ਗੱਲ ਕਰੀਏ ਅੱਜ ਇੱਥੇ ਵੱਡੀ ਗਿਣਤੀ ਦੇ ਵਿੱਚ ਰਾਗੀ, ਢਾਡੀ, ਕੀਰਤਨੀਏ
ਫੱਟੇ ਬਣ ਗਏ, ਸ਼ਤੀਰ ਬਣ ਗਏ, ਬਾਲੇ ਬਣ ਗਏ, ਵੱਡਾ ਬੇੜਾ ਬਣ ਗਿਆ।
ਅਤੇ ਹੋਰ ਵੱਖ-ਵੱਖ ਸ਼ਖਸੀਅਤਾਂ ਨੇ ਅੱਜ ਇੱਥੇ ਗੁਰਦੁਆਰਾ ਰਾੜਾ ਸਾਹਿਬ ਜਰਗ ਵਿਖੇ ਪੁੱਜਣਾ ਹੈ, ਕਿਉਂਕਿ ਰੈਣ ਸਵਾਈ ਸਾਰੀ ਰਾਤ ਤੇ ਕੱਲ੍ਹ ਨੂੰ ਸਾਰਾ ਦਿਨ ਇੱਥੇ ਸਮਾਗਮ
ਜਿਸ ਲੋਹੇ ਨੇ ਕੱਢਿਆ ਸੀ, ਜਦੋਂ ਉਸ ਲੋਹੇ ਨੂੰ ਬੇੜੇ ਵਿੱਚ ਰੱਖਿਆ, ਉਹਨੇ ਉਸ ਨੂੰ ਕੀਤਾ ਜਿਹਨੇ ਮੇਰੇ ਤੋਂ ਉਹਨੂੰ ਵੀ ਪਾਰ ਲੰਘਾ ਦਿੰਦਾ। ਸੰਤ ਕਿਰਪਾਲ ਕਿਰਪਾ ਲੈਂਦਾ ਨਾਨਕ।
ਹੋਣੇ ਨੇ। ਔਰ ਤੁਸੀਂ ਵੇਖ ਸਕਦੇ ਹੋ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਇੱਥੇ ਆਪਣੇ ਵੱਖ-ਵੱਖ ਜਿਹੜੀਆਂ ਸ਼ਖਸੀਅਤਾਂ ਨੇ ਅੱਜ ਵਿਸ਼ੇਸ਼ ਤੌਰ ਦੇ ਉੱਤੇ ਪਹੁੰਚੀਆਂ ਨੇ। ਸੋ ਬਾਬਾ ਭੁਪਿੰਦਰ ਸਿੰਘ ਜੀ ਦੇ ਦਰਸ਼ਨ ਦੇ ਲਈ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਇੱਥੇ ਜੁੜੀਆਂ ਹੋਈਆਂ ਨੇ। ਇਕੱਠ ਤੁਸੀਂ ਵੇਖ ਸਕਦੇ ਹੋ।
ਸੰਨ ਉੱਨੀ ਸੌ ਤਿਹੱਤਰ ਵਿੱਚ ਯੂਪੀ ਤਰਾਈ ਦੇ ਇਲਾਕੇ ਜਦ ਆਪ ਜੀ ਡੇਢ ਮਹੀਨਾ ਦੀਵਾਨ ਲਾਇਆ, ਵਚਨ ਕਰਦਾ ਦਾਸ ਵੀ ਬੈਠਾ ਸੀ। ਗੁਰਦੁਆਰਾ ਸਾਹਿਬ ਦੇ ਮਹਾਂਪੁਰਸ਼ ਸਾਰਾ ਨਾਲ ਪ੍ਰੋਗਰਾਮ ਕਰਾਉਂਦੇ ਸਤਸੰਗ। ਕੋਈ ਆਏ ਵੱਡੇ ਮਹਾਂਪੁਰਸ਼ ਨੇ, ਉਹਨੇ ਕਿਹਾ ਤੁਸੀਂ ਰਾੜਾ ਸਾਹਿਬ ਦਾ ਨਾਮ ਲਿਆ ਤੇ ਬਾਬਾ ਪ੍ਰਤਾਪ ਸਿੰਘ ਜੀ ਕਹਿਣ ਲੱਗੇ, ਪਹਿਲਾਂ ਪ੍ਰੇਮੀ ਕਿੰਨੇ ਨੇ? ਕਹਿੰਦੇ ਬਾਰਾਂ। ਕਹਿੰਦੇ ਫਿਰ ਕਿਹੜੇ ਨੰਬਰ ਤੇ ਘੜਿਆ ਜਾਂਦਾ? ਦੇਖੋ, ਲਾਈਨ ਵਿੱਚ ਖੜੇ ਹੋਏ ਦਰਸ਼ਨ ਕਰਨ ਵਾਸਤੇ। ਉਸ ਵੇਲੇ ਸਰਦਾਰ ਪ੍ਰਤਾਪ ਸਿੰਘ ਕਹਿਣ ਲੱਗਿਆ ਕਿ ਮੈਨੂੰ ਮਿਲਣ ਵਾਲਿਆਂ ਦੀਆਂ ਲਾਈਨਾਂ ਲੱਗਦੀਆਂ ਨੇ, ਅੱਜ ਕੋਈ ਹੈ ਮਹਾਂਪੁਰਸ਼ ਜਿਨ੍ਹਾਂ ਦੇ ਦਰਸ਼ਨਾਂ ਵਾਸਤੇ ਮੈਂ ਵੀ ਲਾਈਨ ਵਿੱਚ ਖੜਾ ਹੋਇਆ। ਸਾਧ ਆਸ਼ਿਕ ਜੀਵਨ ਉਹਨਾਂ ਦਾ। ਪਰ ਮੈਂ ਵੀ ਬੇਨਤੀ ਕਰ ਠੀਕ ਕਰਾਵਾਂਗੇ। ਕਹਿੰਦੇ ਜੀ ਉਹ ਦੀਵਾਨਾਂ ਵਿੱਚ ਆਉਣਾ ਚਾਹੁੰਦੇ, ਤੁਹਾਡੇ ਦੀਵਾਨ ਦਰਸ਼ਨ। ਮਹਾਂਪੁਰਸ਼ ਕਹਿੰਦੇ ਨਾ, ਇਹ ਤਾਂ ਹੋਰ ਹੀ ਕੁਝ ਹੋ ਜਾਣਾ। ਕਹਿੰਦੇ ਰਹਿਣ ਦਿਓ ਭਾਈ, ਉਹਨਾਂ ਉਹਨਾਂ ਨੂੰ ਮੈਂ ਲਿਆ। ਸਾਰਾ ਦਿਨ ਗੁਰੂ ਲੇਖੇ ਲਾਇਆ, ਹੋਰ ਚੜ੍ਹਦੀ ਕਲਾ ਵਿੱਚ ਰਹਿਣ।
ਸੋ ਗੱਲ ਕਰੀਏ ਸੰਗਤ ਦੀ, ਤੁਸੀਂ ਵੇਖ ਹੀ ਸਕਦੇ ਹੋ ਕਿ ਇੱਥੇ ਕਿ ਇੱਕ ਵੱਡੇ ਪ੍ਰਬੰਧ
ਇਸੇ ਤਰ੍ਹਾਂ ਸਾਡਾ ਗੁਰੂ ਸੰਤਨਾਮ ਸਾਹਿਬ ਜੀ ਉਹ ਜੋ ਦੇਣਾ ਹੈ। ਜਿੱਥੇ ਦੋ ਮਹਾਨ ਹਸਤੀਆਂ ਨੇ ਭਾਈ ਦਰਸ਼ਨ ਕਰਨੇ ਦਰਸ਼ਨ ਦੇਣੇ ਨੇ, ਉੱਥੇ ਬਹੁਤ ਸਤਿਕਾਰਯੋਗ ਸਰਦਾਰ ਭਾਈ ਮੁਕਰਮ ਸਿੰਘ ਜੀ, ਇਸੇ ਤਰ੍ਹਾਂ ਸੰਗਤ ਮੁਤਾਜ ਵੀ ਸਭ ਦੀ ਬੜੀ ਕਿਰਪਾ ਹੈ ਤੇ ਸਭ ਦੀਆਂ ਝੋਲੀਆਂ ਭਰੀਆਂ ਨੇ ਉਹਨਾਂ ਨੇ।
ਬਾਰਿਸ਼ ਤੋਂ ਬਚਣ ਦੇ ਲਈ ਵੀ ਇੱਕ ਬਹੁਤ ਹੀ ਸੁਚੱਜਾ ਜਿਹੜਾ ਪ੍ਰਬੰਧ ਇੱਥੇ ਕੀਤਾ ਗਿਆ। ਇੱਕ ਵੱਡਾ ਜਿਹੜਾ ਛਾਇਆਵਾਨ ਹੈ ਇੱਥੇ ਉਹ ਲਗਾਇਆ ਗਿਆ। ਜੇਕਰ ਬਾਰਿਸ਼ ਦਾ ਖਦਸ਼ਾ ਹੁੰਦਾ ਤਾਂ ਇਹ ਸੰਗਤ ਦੇ ਲਈ ਵੱਡੀ ਇੱਕ ਸੁਵਿਧਾ ਵੀ ਇੱਥੇ ਉਪਲਬਧ ਜਿਹੜੀ ਆ ਉਹ ਕੀਤੀ ਗਈ ਆ।
ਬਾਬਾ ਕਿਰਪਾਲ ਸਿੰਘ ਜੀ ਯੂਪੀ ਸਾਰਾ ਗੈਲਰੀ ਹਾਲ ਚ ਲੱਗੇ ਹੋਏ ਨੇ ਤੇ ਉਹ ਵੀ ਆਏ ਹੋਏ ਹੈ। ਤੇ ਸਾਬਕਾ ਜਥੇਦਾਰ ਭਾਈ ਸਾਹਿਬ ਭਾਈ ਆਪ ਜਥੇਦਾਰ
ਸੋ ਸੋ ਸੰਗਤ ਜੀ, ਜੇਕਰ ਤੁਸੀਂ ਵੀ ਕਿਸੇ ਕਾਰਨ ਕਰਕੇ, ਮਜਬੂਰੀ ਕਾਰਨ ਗੁਰੂ ਗੁਰਦੁਆਰਾ ਯਾਦਗਾਰ ਰਾੜਾ ਸਾਹਿਬ ਜਰਗ ਵਿਖੇ ਜੇ ਨਹੀਂ ਪਹੁੰਚ ਸਕੇ ਤਾਂ ਤੁਸੀਂ ਸੰਤ ਮਹਾਂਪੁਰਸ਼ ਈਸਰ ਸਿੰਘ ਜੀ ਮਹਾਰਾਜ ਜੀ ਦੇ ਦਰਸ਼ਨ ਕਰਕੇ ਇੱਥੇ ਆਪਣੀ ਹਾਜ਼ਰੀ ਲਗਵਾ ਸਕਦੇ ਹੋ, ਵੀਡੀਓ ਨੂੰ ਲਾਈਕ ਕਰ ਸਕਦੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਜੋ ਤੁਹਾਨੂੰ ਇਸੇ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਨੇ ਅਸੀਂ ਤੁਹਾਨੂੰ ਦਿਖਾ ਸਕੀਏ ਤੇ ਕੱਲ੍ਹ ਦਾ ਜਿਹੜਾ ਪ੍ਰੋਗਰਾਮ ਆ ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਸਕੀਏ।
ਇਸ ਕਰਕੇ ਕੱਲ੍ਹ ਨੂੰ ਯੂਪੀ ਸੰਗਤਾਂ ਨੇ ਦਰਸ਼ਨ।
ਹਾਂਜੀ ਮਨੀਸ਼, ਕਿਵੇਂ ਹੋ? ਠੀਕ ਹੋ?
ਬਹੁਤ ਵਧੀਆ ਜੀ, ਕਿਰਪਾ ਹੈ ਮਾਲਕ ਦੀ।
ਹਾਂ, ਅੱਜ ਮੀਂਹ ਤੋਂ ਫਿਰ ਬਾਰਿਸ਼ ਮੀਂਹ ਤੋਂ ਬਚਤ ਰਹਿ ਜੂਗੀ।
ਹਾਂ ਜੀ ਹਾਂ, ਬਾਬਾ ਜੀ ਦੀ ਕਿਰਪਾ ਹੈ, ਦੀਵਾਨ ਵਧੀਆ ਲੱਗਣਗੇ।
ਕਿਰਪਾ ਕਿਰਪਾ ਹੈ।
ਹਾਂਜੀ।
ਹਾਂ, ਉਹ ਤਾਂ ਉੱਚਾ ਤਾਂ ਹੋ ਗਿਆ ਹੈ ਨਾ।
ਹਾਂ, ਹੁਣ ਮੌਸਮ ਠੀਕ ਹੈ ਜੀ।
ਠੀਕ ਆ ਠੀਕ ਆ, ਚਲੋ ਮਿਹਰ ਕਰੇ ਹਨਾ, ਅੱਜ ਦਾ ਤੇ ਕੱਲ੍ਹ ਦਾ ਦਿਨ ਵਧੀਆ ਨਿਕਲੇ ਹਨਾ।
ਹਾਂ, ਬਾਬਾ ਜੀ ਕਿਰਪਾ ਰੱਖਣ, ਬਹੁਤ ਵਧੀਆ ਰਹੇ ਮੌਸਮ।
ਠੀਕ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿ ਜਿਹੜੀਆਂ ਸੰਤ ਮਹਾਂਪੁਰਸ਼, ਸਾਧੂ, ਰਾਗੀ, ਢਾਡੀ, ਕੀਰਤਨੀਏ ਜਿਹੜੇ ਆ, ਜਿਨ੍ਹਾਂ ਨੇ ਅੱਜ ਇੱਥੇ ਆਪਣਾ ਗੁਰੂ ਦੇ ਜਸ ਕਰਨੇ ਨੇ, ਉਹ ਵੀ ਇੱਥੇ ਪਹੁੰਚ ਰਹੇ ਨੇ ਵੱਡੀ ਗਿਣਤੀ ਦੇ ਵਿੱਚ, ਕਿਉਂਕਿ ਅੱਜ ਰੈਣ ਸਵਾਈ ਜਿਹੜਾ ਕੀਰਤਨ ਆ ਇੱਥੇ, ਕੀਰਤਨ ਵਿਖਿਆਨ ਆ ਜਿਹੜਾ ਇੱਥੇ ਗੁਰਬਾਣੀ ਸ਼ਬਦ ਉਹ ਇੱਥੇ ਹੋਣੇ ਨੇ।
ਕਹਾ ਇੱਧਰ ਨੂੰ ਦੇ ਕਰ ਬੱਚੇ ਜੀ। ਜਬ ਤੇ ਹੋਂ
ਸੋ ਸੰਗਤ ਜੀ, ਹੁਣ ਦਿਓ ਆਗਿਆ। ਸੋ ਮਿਲਦੇ ਹਾਂ ਆਪਾਂ ਫਿਰ ਕੱਲ੍ਹ ਦੇ ਪ੍ਰੋਗਰਾਮ ਜਾਂ ਅਗਲੇ ਪ੍ਰੋਗਰਾਮਾਂ ਦੇ ਥਰੂ ਤੁਹਾਡੇ ਨਾਲ। ਇਹ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਸਕਦੇ ਹੋ। ਇਹ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।